Singh, ਕਿਹੜੀ ਗੇਮ ਖੇਡਦੇ ਆ, ਕਿ ਕਿਹੜਾ ਗੇਮ ਦੇ ਵਿੱਚ ਮੈਡਲ ਜਿੱਤਿਆ?
ਪਹਿਲਾਂ ਮੈਂ ਨੈਸ਼ਨਲ ਦੇ ਵਿੱਚ ਤਾਈਕਮਾਂਡੋ ਔਰ ਖੇਡੀ, ਉਹ 'ਚੋਂ ਮੈਨੂੰ ਗੋਲਡ ਮੈਡਲ, ਫਿਰ ਫਿਰ ਜੈਵਲਿੰਗ, ਫਿਰ ਸ਼ਾਟ ਪੁੱਟ।
ਤਿੰਨਾਂ 'ਚ ਗੋਲਡ ਮੈਡਲ ਮਿਲਿਆ?
ਹਾਂਜੀ।
ਕਿੱਥੋਂ ਕਿੱਥੋਂ ਖੇਡ ਕੇ ਆਏ ਤੁਸੀਂ?
ਜਲੰਧਰ, ਲੁਧਿਆਣੇ ਅਤੇ ਬਹਿਰੀਨ। ਹੁਣ ਫਿਰ ਜਲੰਧਰ ਗਏ ਸੀਗੇ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਗੋਲਡ ਮੈਡਲ ਜਿੱਤ ਕੇ ਵਾਪਸ ਪਰਤੇ ਹੋ? ਪਿੰਡ ਵਾਸੀਆਂ ਨੇ ਸਨਮਾਨ ਕੀਤਾ।
ਬਹੁਤ ਵਧੀਆ ਮਹਿਸੂਸ। ਮੈਂ ਮਤਲਬ ਕਿ ਜ਼ਿੰਦਗੀ 'ਚ ਇਹ ਮੇ- ਮੇਰਾ ਪਹਿਲਾ ਐਕਸਪੀਰੀਅੰਸ ਸੀਗਾ ਸੀਗਾ ਮੈਂ ਕਦੇ ਇਹ ਸੋਚਿਆ ਨਹੀਂ ਸੀਗਾ ਬਈ ਮੈਂ ਇੱਥੇ ਤੱਕ ਉੱਪੜ ਜੂੰਗਾ।
ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਐਕਸਪੀਰੀਅੰਸ?
ਆਉਣ ਵਾਲੇ ਸਮੇਂ 'ਚ ਮਤਲਬ ਜਿਵੇਂ ਜਿਵੇਂ ਦੀਆਂ ਗੇਮਾਂ ਆਈ ਜਾਣਗੀਆਂ, ਮੈਂ ਅਗਾਂਹ ਦੀ ਅਗਾਂਹ ਪਾਰਟੀਸਪੇਟ ਕਰ ਕਰਦਾ ਰਹੂੰਗਾ।
ਲੱਗਦਾ ਪੰਜਾਬ ਲਈ ਇੱਕ ਵੱਡੇ ਮੈਡਲ ਲੈ ਕੇ ਵੀ ਆਉਂਗੇ ਆਉਣ ਵਾਲੇ ਸਮੇਂ 'ਚ?
ਹਾਂਜੀ।
ਅ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਪ੍ਰਾਪਤੀ ਰਹੂ?
ਮੈਂ ਇੱਕ ਦਿਨ ਆਉਣ ਵਾਲੇ ਸਮੇਂ 'ਚ ਪ- ਪੂਰੇ ਪੰਜਾਬ ਵਾਸਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਊਂਗਾ। ਇਹ ਮੇਰਾ ਪੂਰਾ ਹੰਡਰਡ ਪਰਸੈਂਟ ਵਿਸ਼ਵਾਸ ਹੈ।
ਸਰ, ਅੱਜ ਪਿੰਡ ਵਾਸੀ ਸ਼ਮਸ਼ੇਰ ਸਿੰਘ ਦਾ ਸਨਮਾਨ ਕਰਨ ਵਾਸਤੇ ਪਹੁੰਚੇ, ਪੰਚਾਇਤ ਵੱਲੋਂ ਸਨਮਾਨ ਕੀਤਾ ਗਿਆ।
ਸਾਡੇ ਪਿੰਡ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਬੱਚਾ ਜਿਹੜਾ ਪੰਜਾਬ ਲੈਵਲ ਤੋਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ। ਅਸੀਂ ਸਰਕਾਰਾਂ ਨੂੰ ਵੀ ਬੇਨਤੀਆਂ ਕਰਨਾ ਚਾਹੁੰਦੇ ਹਾਂ ਬਈ ਨਸ਼ਿਆਂ 'ਚੋਂ ਬਾਹਰ ਨਿਕਲ ਬਾਹਰ ਕੱਢ ਕੇ ਬੱਚਿਆਂ ਨੂੰ ਖੇਡ ਦੇ ਨਾਲ ਜੋੜਿਆ ਜਾਵੇ, ਤਾਂ ਜੋ ਪੰਜਾਬ ਲੈਵਲ 'ਤੇ ਜਿੰਨੇ ਵੀ ਖਿਡਾਰੀ ਕੋਈ ਪਿੰਡ ਲੈਵਲ ਤੋਂ ਆ ਜਾਂ ਹੋਰ ਆ, ਉਹ ਵੱਧ ਤੋਂ ਵੱਧ ਪੰਜਾਬ ਲਈ, ਆਪਣੇ ਇੰਡੀਆ ਲਈ ਵੱਧ ਤੋਂ ਵੱਧ ਗੋਲਡ ਮੈਡਲ ਵਗੈਰਾ ਜਿੱਤ ਕੇ ਲੈ ਕੇ ਆਉਣ।
ਖਿਡਾਰੀਆਂ ਨੂੰ ਸਹੂਲਤਾਂ ਦੀ ਗੱਲ ਕੀਤੀ ਹੈ ਮਾਪਿਆਂ ਨੇ ਕਿ ਸਰਕਾਰਾਂ ਨੂੰ ਵੀ ਚਾਹੀਦਾ, ਪੰਚਾਇਤਾਂ ਨੂੰ ਵੀ ਚਾਹੀਦਾ ਕਿ ਖਿਡਾਰੀਆਂ ਦੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ, ਜਿਹੜੇ ਖਿਡਾਰੀ ਹੋਰ ਪੈਦਾ ਕੀਤੇ ਜਾ ਸਕਣ।
ਅਸੀਂ ਆਪਦੇ ਪਿੰਡ ਵੱਲੋਂ, ਸਾਰੀ ਪੰਚਾਇਤ ਵੱਲੋਂ ਜਿਹੜਾ ਵੀ ਬੱਚਾ ਕੋਈ ਖੇਡ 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 ਦੇ ਵਿਸ਼ੇ ਵਿੱਚ ਆਉਣਾ ਚਾਹੁੰਦਾ ਹੈ, ਖੇਡਣਾ ਚਾਹੁੰਦਾ ਹੈ, ਅਸੀਂ ਉਹਦੀ ਪੂਰੀ ਸਹਿਯੋਗ ਦੇਵਾਂਗੇ।
ਅੱਜ ਅੱਜ ਗੋਲਡ ਜਿੱਤ ਕੇ ਲੈ ਕੇ ਆਇਆ ਬਹਿਰੀਨ ਤੋਂ, ਕਿਸ ਤਰ੍ਹਾਂ ਦੇਖਦੇ ਹੋ?
ਪਿੰਡ ਪੱਧਰ 'ਤੇ। ਅੱਜ ਜੀ ਸਾਡੇ ਪਿੰਡ ਲਈ ਪੂਰੀ ਮਾਣ ਦੀ ਗੱਲ ਹੈ, ਸਾਡੇ ਲਈ ਨਹੀਂ ਸਾਰੇ ਪੰਜਾਬ ਦੇ ਮਾਣ ਦੀ ਗੱਲ ਹੈ, ਜਿਹੜਾ ਬੱਚਾ ਹੈ ਸਾਡਾ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ। ਅੱਗੇ ਤੋਂ ਵੀ ਅਸੀਂ ਇਹ ਮਾਪਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੀ ਪੰਚਾਇਤ, ਸਾਰਾ ਨਗਰ ਇਹਨਾਂ ਦੇ ਨਾਲ ਆ, ਜਿੱਥੇ ਵੀ ਲੋੜ ਆ ਸਾਰਾ ਨਗਰ, ਸਾਰੀ ਪੰਚਾਇਤ ਇਹਨਾਂ ਦੇ ਨਾਲ ਖੜ੍ਹੀ ਆ।
ਹਾਂਜੀ, ਇਹ ਬਿਲਕੁਲ ਪਹਿਲਾਂ ਜਦੋਂ ਥੋੜ੍ਹਾ ਛੋਟਾ ਸੀ, ਬਿਲਕੁਲ ਮੰਜੇ 'ਤੇ ਪਿਆ ਸੀ। ਇਹਨੂੰ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਹੌਲੀ ਹੌਲੀ ਇਹਨੂੰ ਮਤਲਬ ਇਲਾਜ ਵੀ ਕਰਾਇਆ ਇਹਦਾ, ਬਹੁਤ ਕੁਛ ਕਰਾਇਆ ਅਤੇ ਇਹਦੇ ਵਿੱਚ ਮਤਲਬ ਮਿਹਨਤ ਕਰਨ ਦੀ ਜ਼ਰੂਰਤ ਆ ਜ਼ਿਆਦਾ ਤੋਂ ਜ਼ਿਆਦਾ ਅਤੇ ਨਾਲ ਗੌਰਮੈਂਟਾਂ ਮਤਲਬ ਸਰਕਾਰਾਂ ਨੂੰ ਵੀ ਚਾਹੀਦੀਆਂ, ਜਿੱਥੇ ਮਤਲਬ ਇਹ ਬੱਚੇ ਦੂਸਰੇ ਬੱਚੇ ਨੋਰਮਲ, ਇਹਨਾਂ ਬੱਚਿਆਂ ਨੂੰ ਉਹਦੀ ਖਾਤਰ ਜ਼ਿਆਦਾ ਮਤਲਬ ਕੋਈ ਸਪੈਸ਼ਲ ਕੋਟਾ ਰੱਖਣਾ ਚਾਹੀਦਾ ਅਤੇ ਹੋਰ ਕਾਫੀ ਕੁਛ ਮਤਲਬ ਸਹੂਲਤਾਂ ਦੇਣੀਆਂ ਚਾਹੀਦੀਆਂ ਤਾਂ ਕਿ ਬੱਚੇ ਆਪਣੇ ਅੱਗੇ ਵੱਧ ਸਕਣ। ਇਹਨਾਂ ਨੇ ਜਿੱਥੇ ਮਤਲਬ ਨੈਸ਼ਨਲ ਦੇ ਵਿੱਚ ਗੋਲਡ ਜਿੱਤਿਆ, ਉਹ ਤੋਂ ਅਗਾਂਹ ਅੱਗੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੀ ਦੋ ਗੋਲਡ ਜਿੱਤੇ ਆ। ਇਹ ਦੇ ਵਿੱਚ ਜੇਕਰ ਸਰਕਾਰਾਂ ਮਿਹਨਤ ਕਰਨ ਨਾਲ ਤਾਂ ਬੱਚੇ ਬਹੁਤ ਉੱਚੇ ਲੈਵਲ 'ਤੇ ਜਾ ਸਕਦੇ ਹਨ।
ਹੁਣ ਅੱਗੇ ਚੋਣ ਹੋਈ ਆ, ਕਿੱਥੇ ਜਾ ਰਹੇ ਖੇਡਣ?
ਹੁਣ ਇਹ ਅੱਗੇ ਕੈਨੇਡਾ ਵਾਸਤੇ ਜਾ ਰਿਹਾ ਜੀ।
ਅ, ਕਿਸ ਤਰ੍ਹਾਂ ਦਾ ਅ, ਕੀਤਾ ਜਾ ਰਿਹਾ ਤਿਆਰੀਆਂ?
ਇਹਦੀਆਂ ਬਹੁਤ ਤਿਆਰੀਆਂ ਬਹੁਤ ਵਧੀਆ ਹੋ ਰਹੀਆਂ। ਚੰਡੀਗੜ੍ਹ ਮੈਡਮ ਬਬੀਤਾ ਜੋ ਇਹਨਾਂ ਦੀ ਕੋਚ ਹੈ, ਬਹੁਤ ਵਧੀਆ ਕੋਚਿੰਗ ਦੇ ਰਹੇ ਆ। ਠੀਕ ਹੈ, ਬਾਕੀ ਇੱਥੇ ਮੈਡਮ ਮੀਨਾ ਸ਼ਰਮਾ ਜੀ ਆ ਮੋਗੇ ਤੋਂ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਇਹਨਾਂ ਦਾ ਸਭ ਤੋਂ ਜ਼ਿਆਦਾ। ਇਹ
ਅੱਜ ਪਿੰਡ ਵਾਸੀਆਂ ਵੱਲੋਂ ਸਨਮਾਨ ਕੀਤਾ ਗਿਆ ਸ਼ਮਸ਼ੇਰ ਦਾ, ਕਿਸ ਤਰ੍ਹਾਂ ਦੇਖਦੇ ਹੋ? ਪੰਚਾਇਤ ਵੀ ਪਹੁੰਚੀ ਸੀ ਪਿੰਡ ਦੀ।
ਬਹੁਤ ਵਧੀਆ ਲੱਗਾ। ਠੀਕ ਆ, ਪੰਚਾਇਤ ਨੇ ਸਹਿਯੋਗ ਦਿੱਤਾ। ਇਸ ਤਰ੍ਹਾਂ ਹੀ ਅੱਗੇ ਵੀ ਪੰਚਾਇਤ ਸਹਿਯੋਗ ਦਿੰਦੀ ਰਹੇ, ਉਹਦੇ ਨਾਲ ਪਿੰਡ ਦਾ ਔਰ ਪੂਰੇ ਪੰਜਾਬ ਦਾ ਨਾਂ ਰੋਸ਼ਨ ਬੱਚਾ ਕਰ ਸਕਦਾ ਹੈ। ਇਹਨਾਂ ਬੱਚਿਆਂ ਨੂੰ ਜ਼ਿਆਦਾਤਰ ਹੌਸਲੇ ਦੀ ਬਹੁਤ ਜ਼ਰੂਰਤ ਹੈ। ਜਿੰਨਾ ਬੱਚਿਆਂ ਨੂੰ ਹੌਸਲਾ ਮਿਲੂਗਾ, ਇਹ ਅੱਗੇ ਉਨੇ ਜ਼ਿਆਦਾ ਮੈਡਲ ਲਿਆ ਕੇ ਸਕਦੇ ਆ।
ਅੱਜ ਦਾਅਵਾ ਜਤਾਇਆ ਸ਼ਮਸ਼ੇਰ ਨੇ ਕਿ ਮੈਂ ਜਿਹੜਾ ਭਾਰਤ ਲਈ ਗੋਲਡ ਜਿੱਤ ਕੇ ਦਿਖਾਊਂਗਾ।
ਬਿਲਕੁਲ ਲੈ ਕੇ ਆਊਗਾ ਜੀ, ਜਿਸ ਤਰ੍ਹਾਂ ਪਰ ਸਭ ਦੀ ਨਾਲ ਸੰਘਰਸ਼ ਦੀ ਜ਼ਰੂਰਤ ਹੈ। ਸੰਘਰਸ਼ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ। ਠੀਕ ਹੈ, ਇਹਦੇ ਨਾਲ ਪੰਚਾਇਤਾਂ ਔਰ ਸਰਕਾਰਾਂ ਜੇਕਰ ਮਦਦ ਕਰਨ ਤਾਂ ਦੂਸਰੇ ਬੱਚਿਆਂ ਨਾਲੋਂ ਕਿਤੇ ਅੱਗੇ ਜਾ ਸਕਦੇ ਹਨ।